ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅਗਵਾ ਹੋਇਆ ਬੱਚਾ ਬਰਾਮਦ ਕਰ ਲਿਆ ਗਿਆ। ਸੀਸੀਟੀਵੀ ਕੈਮਰੇ 'ਚ ਕੈਦ ਹੋਈ ਅਗਵਾਕਾਰ ਮਹਿਲਾ ਦੀ ਤਸਵੀਰ ਸੋਸ਼ਲ ਸਾਈਟਸ ਤੇ ਵਾਇਰਲ ਹੋਣ ਦੇ ਬਾਅਦ ਮਹਿਲਾ ਦਾ ਪਤੀ ਖੁਦ ਹੀ ਬੱਚੇ ਨੂੰ ਵਾਪਸ ਛੱਡ ਕੇ ਗਿਆ ਹੈ। ਪੰਜ ਸਾਲਾਂ ਦਾ ਇਹ ਮਾਸੂਮ ਦਰਬਾਰ ਸਾਹਿਬ ਦੇ ਲੰਗਰ ਹਾਲ 'ਚ ਜਾਣ ਸਮੇਂ ਆਪਣੇ ਪਿਤਾ ਤੋਂ ਵਿਛੜ ਗਿਆ ਸੀ। ਬੱਚੇ ਦੇ ਅਗਵਾ ਹੋਣ ਦੇ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ, ਪਰ ਹੁਣ ਬੱਚੇ ਦੇ ਵਾਪਸ ਆਉਣ ਨਾਲ ਇਹਨਾਂ ਦੇ ਚਿਹਰਿਆਂ ਤੇ ਰੌਣਕ ਵੀ ਪਰਤ ਆਈ ਹੈ।
ਉਹ ਕਹਿੰਦੀ ਕਿ ਮੈਨੂੰ ਇਹ ਬੱਚਾ ਇਸ਼ਨਾਨ ਘਰ ਦੇ ਕੋਲ ਮਿਲਿਆ, ਮੈਂ ਇਹਨੂੰ ਇਸ਼ਨਾਨ ਵੀ ਕਰਵਾਇਆ ਵਾ। ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਵਾ ਕਿ ਤੇਰੇ ਪਾਪਾ ਕਿੱਥੇ ਆ? ਇਹ ਇਹੋ ਹੀ ਕਹਿੰਦਾ ਰਿਹਾ ਕਿ ਮੇਰੇ ਪਾਪਾ ਲੰਗਰ ਖਾਂਦੇ ਪਏ ਆ, ਕਿ ਮੇਰੇ ਪਾਪਾ ਲੰਗਰ ਤੋਂ ਬਾਅਦ ਨਹੀਂ ਮੈਨੂੰ ਮਿਲੇ। ਅਤੇ ਮੈਂ ਇਹਨੂੰ ਆਪਣੇ ਨਾਲ ਹੀ ਰੱਖਿਆ। ਇਹ ਮੇਰਾ ਖਹਿੜਾ ਨਹੀਂ ਸੀ ਛੱਡਦਾ, ਇਸ ਲਈ ਇਹਨੂੰ ਮੈਂ ਆਪਣੇ ਨਾਲ ਰੱਖਿਆ। ਜਿੱਥੇ ਜਿੱਥੇ ਮੈਂ ਗਈ, ਉੱਥੇ ਉੱਥੇ ਬੱਚਾ ਮੇਰੇ ਨਾਲ ਗਿਆ ਵਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਪੂਰੇ ਮਾਮਲੇ ਦੇ ਬਾਅਦ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਦਰਬਾਰ ਸਾਹਿਬ ਲਿਆਉਣ ਤੋਂ ਬਾਅਦ ਉਹਨਾਂ ਦਾ ਪੂਰਾ ਧਿਆਨ ਰੱਖਣ, ਤਾਂ ਜੋ ਅਜਿਹੀ ਘਟਨਾ ਦੁਬਾਰਾ ਨਾ ਵਾਪਰ ਸਕੇ।
ਸਾਡੇ ਸੀਸੀਟੀਵੀ ਕੈਮਰੇ ਆ ਜਿਹੜੇ ਚਾਰ ਚੁਫੇਰੇ ਲੱਗੇ, ਇਸ ਬੀਬੀ ਦੀ ਤਸਵੀਰ ਵੀ ਜਿਹੜੀ ਉਹ ਜਦੋਂ ਬੱਚੇ ਨੂੰ ਇੱਧਰ ਉੱਧਰ ਲੈ ਕੇ ਜਾਂਦੀ, ਉਹ ਸਾਰੀ ਉਹਦੇ 'ਚ ਕੈਚ ਹੋ ਗਈ। ਕੈਚ ਹੋਣ ਨਾਲ ਜਦੋਂ ਵੀਡੀਓ ਵਾਇਰਲ ਹੋਈ ਤੇ ਸਾਰਿਆਂ ਹੀ ਲੋਕਾਂ ਦੇ ਵਿੱਚ ਇਹ ਖਬਰ ਜਿਹੜੀ ਉਹ ਫੈਲ ਗਈ। ਔਰ ਇਸ ਡਰ ਖਣੋਂ ਵੀ ਜਿਹੜੀ ਸੀ ਉਹ ਬੀਬੀ ਨੇ ਮਤਲਬ ਵੇਖਿਆ ਵੀ ਮੇਰਾ ਬਚਾਅ ਹੈ ਨਹੀਂ ਗਾ, ਤੇ ਉਹਨੇ ਦੁਬਾਰਾ ਬੱਚਾ ਜਿਹੜਾ ਉਹ ਵਾਪਸ ਲੈਣ ਦਾ। ਇਸ ਬੀਬੀ ਦਾ ਵੀ ਜਿਹੜਾ ਹੈ ਉਹ ਕੁਰੂਕਸ਼ੇਤਰ ਦੀ ਰਹਿਣ ਵਾਲੀ ਹੈ, ਰਣਜੀਤ ਕੌਰ ਇਹਦਾ ਨਾਂ ਹੈ, ਵਾਈਫ ਉਸ ਦਾ ਸਾਹਿਬ ਸਿੰਘ ਹੈ। ਪਰ ਇਹ ਬੱਚੇ ਨੂੰ ਉਹਨੇ ਇੱਥੇ ਕਿਉਂ ਨਹੀਂ ਕਿਸੇ ਕੋਲ ਜਮ੍ਹਾਂ ਕਰਵਾਇਆ ਜਾਂ ਕਿਸੇ ਨੂੰ ਮਿਲਾਇਆ ਕਿਉਂ ਨਹੀਂ ਜਾਂ ਥਾਣੇ ਕਿਉਂ ਨਹੀਂ ਦਿੱਤਾ, ਇਹ ਤਾਂ ਪੁਲਿਸ ਇਨਕੁਆਇਰੀ ਦਾ ਇੱਕ ਹਿੱਸਾ ਹੈ। ਉਹ ਕੀ ਦੱਸਦੇ ਨੇ ਇਹ ਤਾਂ ਬਾਅਦ 'ਚ ਪਤਾ ਲੱਗਦਾ, ਲੇਕਿਨ ਪਰਚਾ ਜਿਹੜਾ ਹੈ ਉਹ ਗਲਿਆਰਾ ਥਾਣੇ ਦੇ ਵਿੱਚ ਜਿਹੜਾ ਉਹ ਦਰਜ ਹੋਇਆ। ਮੈਂ ਹਰਿਮੰਦਰ ਸਾਹਿਬ ਆਉਣ ਵਾਲੇ ਸਮੁੱਚੇ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਉਹ ਆਪਣੇ ਨਾਲ ਬੱਚੇ ਲੈ ਕੇ ਆਉਂਦੇ ਆ ਤਾਂ ਉਹਨਾਂ ਨੂੰ ਆਪਣੇ ਤੋਂ ਇਹ ਅਲੱਗ ਨਾ ਕਰਨ, ਉਹਨਾਂ ਦਾ ਪੂਰਾ ਖਿਆਲ ਰੱਖਣ, ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ।
ਫਿਲਹਾਲ ਪੁਲਿਸ ਆਰੋਪੀ ਮਹਿਲਾ ਤੋਂ ਪੁੱਛਗਿੱਛ ਕਰ ਰਹੀ ਹੈ, ਤਾਂ ਜੋ ਬੱਚੇ ਨੂੰ ਅਗਵਾ ਕਰਨ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ।